ਮਹੱਲਾ ਪਹਿਲਾ। ਵੱਡੀ ਵਡਿਆਈ ਜਾਂ ਵੱਡਾ ਨਾਉ।
ਵੱਡੀ ਵਡਿਆਈ ਜਾਂ ਵੱਡਾ ਨਾਉ। ਵੱਡੀ ਵਡਿਆਈ ਇਸ ਕਰਕੇ ਹੈ ਕਿ ਉਹਦਾ ਜਿਹੜਾ ਜਸ ਹੈ, ਉਹਦੇ ਜਿਹੜੇ ਗੁਣ ਨੇ, ਉਹ ਸੰਸਾਰ 'ਚ ਸਭ ਤੋਂ ਵੱਡੇ ਨੇ। ਉਹਦੇ ਬਰਾਬਰ ਦੇ ਕਿਸੇ 'ਚ ਗੁਣ ਨਹੀਂ ਹੈ। ਉਹਦੇ ਬਰਾਬਰ ਦੇ ਕਿਸੇ ਦੇ ਵਿੱਚ ਸ਼ਕਤੀ ਨਹੀਂ ਹੈ। ਉਹਦੇ ਵਰਗਾ ਕਿਸੇ ਦਾ ਸਾਫ਼ ਮਨ ਨਹੀਂ ਹੈ। ਉਹਦੇ ਵਰਗੀ ਕਿਸੇ 'ਚ ਦਿਆਲਤਾ ਨਹੀਂ ਹੈ। ਉਹਦੇ ਵਰਗਾ ਕੋਈ ਦਾਤਾ ਨਹੀਂ ਹੈ। ਉਹਦੇ ਵਰਗਾ ਕੋਈ ਕਿਰਪਾਲੂ ਨਹੀਂ ਹੈ। ਉਹ ਕਿਸੇ ਨੂੰ ਆਪਣਾ ਆਪਣੇ ਵਿਰੋਧੀਆਂ ਨੂੰ ਵੀ, ਜਿਹੜੇ ਉਹਨੂੰ ਵਿਰੋਧੀ ਮੰਨਦੇ ਨੇ, ਉਹਨਾਂ ਨੂੰ ਵੀ ਆਪਣਾ ਵਿਰੋਧੀ ਨਹੀਂ ਮੰਨਦਾ। ਵੈਰ ਵਿਰੋਧ ਨਹੀਂ ਹੈ ਉਹਦੇ 'ਚ, ਕਿਉਂਕਿ ਔਗਣ ਹੈ ਹੀ ਨਹੀਂ ਜ਼ਿਆਦਾ, ਸਾਰੇ ਗੁਣੇ ਗੁਣ ਨੇ। ਐਸਾ ਬੰਦਾ ਹੋਣਾ ਮੁਸ਼ਕਲ ਹੈ। ਜੇ ਕੋਈ ਹੈ ਹੁੰਦਾ, ਫਿਰ ਉਹ ਸੰਸਾਰ ਦੇ ਨਾਲੋਂ ਅਲੱਗ ਹੋ ਜਾਂਦਾ, ਫਿਰ ਉਹ ਭਾਣੇ 'ਚ ਸਮਾ ਜਾਂਦਾ, ਉਸ ਹੁਕਮਾਂ ਵਿੱਚ ਸਮਾ ਜਾਂਦਾ, ਉਸ ਇੱਛਾ ਵਿੱਚ ਸਮਾ ਜਾਂਦਾ ਜਿਹੜੀ ਸੱਚਖੰਡ ਵਾਸੀਆਂ ਦੀ ਇੱਛਾ ਹੈ। ਬਸ।
ਵੱਡੀ ਵਡਿਆਈ ਜਾਂ ਸੱਚ ਨਿਆਉ।
ਵੱਡੀ ਵਡਿਆਈ ਇਸ ਕਰਕੇ ਵੀ ਹੈ ਉਹਦੀ, ਜਿਹੜਾ ਇਨਸਾਫ ਕਰਦਾ ਉਹ ਸੱਚ ਤੇ ਆਧਾਰਿਤ ਕਰਦਾ, ਕਿਸੇ ਦੀ ਰਿਆਇਤ, ਕਿਸੇ ਦੀ ਤਰਫਦਾਰੀ ਬਿਲਕੁਲ ਨਹੀਂ ਕਰਦਾ। ਕੋਈ ਠੀਕ ਹੈ ਵੀ ਇੱਥੋਂ ਜਿਹੜੇ ਭਗਤ ਗਏ ਨੇ ਉੱਥੇ ਜਾ ਕੇ ਵੀ ਸਿਫਾਰਸ਼ ਕਰਨ ਆਪਣੇ ਵੱਡੇ ਵਡੇਰਿਆਂ ਦੀ, ਜਿਹੜੇ ਕਸੂਰਵਾਰ ਨੇ, ਬਿਲਕੁਲ। ਸਾਡੇ ਦਾ ਜਿਹੜੇ ਚੁਣ ਕੇ ਚਲੇ ਜਾਂਦੇ ਨੇ, ਆਪਣੇ ਬੰਦਿਆਂ ਦੀ ਸਿਫਾਰਸ਼ ਕਰਦੇ ਨੇ ਪਾਰਲੀਮੈਂਟ 'ਚ, ਉੱਥੇ ਗਿਆ ਨਹੀਂ ਕੋਈ ਕਰਦਾ, ਸਭ ਇੱਕੋ ਹੀ ਨੇ। ਪਹਿਲਾਂ ਇੱਕ ਹੋ ਜਾਂਦੇ ਨੇ ਤਾਂ ਉੱਥੇ ਵੜਨ ਦਿੰਦੇ ਨੇ। ਉਹ ਤਾਂ ਅਵਰ ਸੰਗ ਤੋੜੀ ਵਾਲੇ ਜਾਂਦੇ ਨੇ ਉੱਥੇ, ਤੁਮ ਸੰਗ ਜੋੜ। ਤੇ ਜਦ ਅਵਰ ਸੰਗ ਤੋੜੀ ਹੋਈ ਹੈ ਤਾਂ ਹੀ ਇਨਸਾਫ ਹੋ ਸਕਦਾ ਸੱਚ ਦੇ ਆਧਾਰ ਤੇ। ਇੱਥੇ ਜਿੰਨੇ ਵੀ ਰਾਜੇ ਬਣਦੇ ਨੇ ਜਾਂ ਮੈਂਬਰ ਪਾਰਲੀਮੈਂਟ ਬਣਦੇ ਨੇ ਨਾ, ਅਵਰ ਸੰਗ ਤੋੜੀ ਨਹੀਂ ਉਹਨਾਂ ਨੇ। ਜਿੰਨੇ ਵੀ ਸੰਤ ਨੇ ਬਣਦੇ ਬੜੇ ਬੜੇ, ਉਹਨਾਂ ਨੇ ਅਵਰ ਸੰਗ ਤੋੜੀ ਕਿਸੇ ਨੇ ਵੀ ਨਹੀਂ ਹੈ। ਭਗਤਾਂ ਨੇ ਅਵਰ ਸੰਗ ਤੋੜੀ, ਹੋਰ ਕਿਸੇ ਨੇ ਨਹੀਂ ਤੋੜੀ। ਇਹ ਨਾਮਦੇਵ ਸੀ ਜਿਹੜਾ ਕਹਿ ਰਿਹਾ, ਨਾ ਤੂੰ ਮੇਰੀ, ਨਾ ਮੈਂ ਤੇਰਾ ਪੁੰਗੜਾ, ਨਾ ਤੂੰ ਮੇਰੀ ਮਾਂ। ਮਾਂ ਨੂੰ ਕਹਿ ਤੂੰ ਮੇਰੀ ਮਾਂ ਹੀ ਨਹੀਂ ਹੈ, ਮੈਂ ਤੇਰਾ ਪੁੱਤਰੇ ਨਹੀਂ। ਜੇ ਤੂੰ ਮੈਨੂੰ ਕਹਿਣੀ ਹੈ ਰਾਮ ਛੱਡ ਦੇ, ਅੱਲਾ ਭਜ ਲੈ। ਰਾਮ ਛੱਡ ਕੇ ਨਾ ਭਜੇ ਖੁਦਾਏ। ਤੇ ਤੂੰ ਇਹ ਕਹਿਣੀ ਹੈ ਤੂੰ ਮੇਰੀ ਮਾਂ ਨਹੀਂ।
ਮੈਂ ਤੇਰਾ ਦਿੱਤਾ ਹੋਇਆ ਸਰੀਰ ਨਾਲ ਲੈ ਕੇ ਨਹੀਂ ਜਾਣਾ, ਸਾਂਭ ਲਈ, ਇੱਥੇ ਰਹਿਣਾ, ਲੈ ਜੀ ਕਰ ਲਓ। ਸਰੀਰ ਦਿੱਤਾ ਸੀ ਨਾ ਤੈਂ, ਮੈਂ ਕਿਹੜਾ ਨਾਲ ਲੈ ਕੇ ਜਾਣਾ। ਉਹ ਆਤਮਾ ਦੇ ਲੈਵਲ ਤੇ ਬੋਲ ਰਿਹਾ ਹੈ, ਦੁਨੀਆ ਸਰੀਰ ਦੇ ਲੈਵਲ ਤੇ ਗੱਲ ਕਰ ਰਹੀ ਹੈ। ਆਤਮਾ ਨਾਲ ਮਾਂ ਦਾ ਕੋਈ ਰਿਸ਼ਤਾ ਨਹੀਂ, ਆਤਮਾ ਨਾਲ ਪਿਓ ਦੀ ਆਤਮਾ ਦਾ ਕੋਈ ਰਿਸ਼ਤਾ ਨਹੀਂ, ਕਿਸੇ ਦੀ ਆਤਮਾ ਨਾਲ ਵੀ ਕਿਸੇ ਦੇ ਮਾਂ ਪਿਓ ਦਾ ਕੀ ਰਿਸ਼ਤਾ ਹੈ? ਆਤਮਾ ਤਾਂ ਦਾਲ ਹੋਈ ਹੋਈ ਹੈ, ਦਾਲ ਦਾ ਆਪਸ ਵਿੱਚ ਹੀ ਰਿਸ਼ਤਾ। ਦਾਲ ਆਪੇ ਗੁਰ ਚੇਲਾ, ਦਾਲ ਆਪੇ ਆਪ ਉਪਦੇਸੇ ਸਮਝੇ ਆਪ, ਦਾਲ ਵਾਸਤੇ ਹੀ ਗੱਲ ਹੈ ਨਾ। ਅੰਦਰਲਾ ਮਨ ਬਾਹਰਲੇ ਮਨ ਨੂੰ ਸਮਝਾ ਰਿਹਾ, ਅੱਧਾ ਸ਼ੁੱਧ ਮਨ ਅਸ਼ੁੱਧ ਮਨ ਨੂੰ ਸਮਝਾ ਰਿਹਾ ਵੀ ਤੂੰ ਵੀ ਸ਼ੁੱਧ ਹੋ ਜਾ, ਸ਼ੁੱਧ ਹੋਣ 'ਚ ਸੁੱਖ ਹੈ। ਉਹ ਮੰਨੇ ਨਾ ਮੰਨੇ ਅਲੱਗ ਗੱਲ, ਪਰ ਰਿਸ਼ਤਾ ਦੋਹਾਂ ਦਾ ਹੀ, ਹੋਰ ਕਿਸੇ ਦਾ ਰਿਸ਼ਤਾ ਨਹੀਂ ਕਿਸੇ ਨਾਲ, ਕਿਸੇ ਬਾਹਰਲੇ ਗੁਰੂ ਨਾਲ ਵੀ ਕੋਈ ਰਿਸ਼ਤਾ ਨਹੀਂ, ਬਿਲਕੁਲ ਕੋਈ ਰਿਸ਼ਤਾ ਨਹੀਂ। ਰਿਸ਼ਤਾ ਕਾਹਦਾ? ਰਿਸ਼ਤਾ ਤਾਂ ਉੱਥੇ ਸੱਚਖੰਡ ਜਾ ਕੇ ਹੈ ਸਾਰਿਆਂ ਦਾ। ਸੱਚਖੰਡ ਨਾਲ ਰਿਸ਼ਤਾ, ਜਾਂ ਸੱਚਖੰਡ ਨਾਲ ਜਿਹਦਾ ਰਿਸ਼ਤਾ ਸਾਰਿਆਂ ਨਾਲ ਹੋ ਗਿਆ ਰਿਸ਼ਤਾ। ਜੇ ਕੋਈ ਕਹੇ ਕੱਲੇ ਗੁਰੂ ਨਾਲ ਮੇਰਾ ਰਿਸ਼ਤਾ ਹੈ, ਕੱਲੇ ਨਾਨਕ ਨਾਲ ਸਿੱਖਾਂ ਦਾ ਰਿਸ਼ਤਾ ਵੀ ਗਲਤ ਹੈ। ਇਸੇ ਕਰਕੇ ਭਗਤ ਸਾਰੇ ਬਾਣੀ 'ਚ ਰੱਖ ਲਏ ਉਹਨਾਂ ਨੇ ਇਕੱਠੇ, ਇੱਕੋ ਜਗ੍ਹਾ ਰੱਖ ਲਏ। ਮਤੇ ਕੋਈ ਸੋਚੇ ਸਾਡਾ ਕਿਸੇ ਗੁਰੂ ਨਾਲ ਰਿਸ਼ਤਾ ਹੈ, ਜੇ ਜਾਂ ਨਾਨਕ ਨਾਲ ਰਿਸ਼ਤਾ, ਉਹ ਜਾਂ ਕਬੀਰ ਨਾਲ ਰਿਸ਼ਤਾ ਹੈ, ਉਹ ਜਾਂ ਨਾਮਦੇਵ ਨਾਲ ਰਿਸ਼ਤਾ ਹੈ, ਉਹ ਜਾਂ ਰਵਿਦਾਸ ਨਾਲ ਰਿਸ਼ਤਾ ਹੈ। ਇਹ ਭੁਲੇਖਾ ਰਹਿ ਜਾਂਦਾ ਇਹਨਾਂ ਨੂੰ ਨਹੀਂ ਕਿ ਉਹਨਾਂ ਨੂੰ ਰਵਿਦਾਸੀਆਂ ਨੂੰ ਭੁਲੇਖਾ ਨਾ ਵੀ ਸਾਡਾ ਰਵਿਦਾਸ ਨਾਲ ਰਿਸ਼ਤਾ, ਨਾਨਕ ਨਾਲ ਹੈ ਨਹੀਂ। ਸਿੱਖਾਂ ਦਾ ਵੀ ਭੁਲੇਖਾ ਰਵਿਦਾਸ ਨਾਲ ਘੱਟ ਰਿਸ਼ਤਾ, ਅੰਦਰੋਂ ਕਹਿੰਦੇ ਨੇ ਚਾਹੇ ਉੱਤੋਂ ਨਹੀਂ ਕਹਿੰਦੇ। ਹਕੀਕਤ ਇਹ ਹੈ ਜੇ ਪੋਥੀ ਸਾਹਿਬ ਨਾਲ ਸਾਡਾ ਰਿਸ਼ਤਾ ਹੈ, ਪਰਮੇਸ਼ਰ ਨਾਲ ਰਿਸ਼ਤਾ, ਪਰਮੇਸ਼ਰ ਕਾ ਥਾਨ ਹੈ ਨਾ, ਤਾਂ ਹੀ ਇਹਨੂੰ ਗੁਰੂ ਦਾ ਸਥਾਨ ਨਹੀਂ ਦੇ ਸਕਦੇ, ਪਰਮੇਸ਼ਰ ਦਾ ਸਥਾਨ ਦੇਵਾਂਗੇ। ਜੇ ਗੁਰੂ ਗੋਬਿੰਦ ਸਿੰਘ ਵਾਲੀ ਗੁਰਿਆਈ ਦੇਤੀ, ਫਿਰ ਇਕੱਲੇ ਗੋਬਿੰਦ ਸਿੰਘ ਨਾਲ ਰਿਸ਼ਤਾ ਰਹਿ ਗਿਆ, ਬਾਕੀ ਨਹੀਂ ਰਿਹਾ ਸਾਡਾ। ਇਹਨਾਂ ਨੂੰ ਕੀ ਪਤਾ ਇਹਦੇ ਨਾਲ ਕੀ ਬਖਾਤ ਪੈਦਾ ਹੋਊਗਾ ਇਹਨਾਂ ਗੱਲਾਂ ਨਾਲ, ਗੁਰਿਆਈ ਦਵਾਉਣ ਨਾਲ ਕੀ ਬਖਾਤ ਪੈਦਾ ਹੋਊ, ਇਹਨਾਂ ਨੂੰ ਕੀ ਸਮਝ ਇਸ ਗੱਲ ਦੀ ਵੀ ਕੀ ਕੀ ਬਿਮਾਰੀਆਂ ਪੈਦਾ ਛੱਡਣਗੀਆਂ ਇੱਥੋਂ। ਜਿਹੜਾ ਝੂਠ ਦਾ ਬੋਲ ਲਿਆ ਇੱਕ ਵਾਰ ਗੁਰਿਆਈ ਦੇਣ ਦਾ, ਉਹਦੇ ਨਾਲ ਬਿਮਾਰੀਆਂ ਕਿੰਨੀਆਂ ਪੈਦਾ ਹੋਣਗੀਆਂ, ਇਹਨਾਂ ਨੂੰ ਕੀ ਪਤਾ ਇਸ ਗੱਲ ਦਾ। ਇਹ ਕਿਹੜਾ ਧਾਰਮਿਕ ਬੰਦੇ ਨੇ, ਇਹ ਤਾਂ ਧਾਰਮਿਕ ਬੰਦਿਆਂ ਨੂੰ ਪਤਾ ਹੁੰਦਾ, ਇਹ ਤਾਂ ਵਕੀਲ ਨੂੰ ਪਤਾ ਹੁੰਦਾ ਇੱਕ ਬਿਆਨ ਫਿਸਲ ਗਿਆ ਤੇ ਉਹਦਾ ਕੀ ਬਣ ਜਾਣਾ, ਇੱਕ ਬਿਆਨ ਜਰਾ ਫਿਸਲਿਆ ਹੋਇਆ ਉਹਦਾ ਕੀ ਬਣ ਜਾਣਾ, ਇਹ ਤਾਂ ਵਕੀਲ ਨੂੰ ਪਤਾ ਹੁੰਦਾ। ਇਹ ਤਾਂ ਗੁਰਮੁਖਾਂ ਨੂੰ ਪਤਾ ਵੀ ਇੱਕ ਥਾਂ ਤੇ ਫਿਸਲੇ ਹੋਏ ਫਿਰ ਖੜਦਾ ਹੀ ਨਹੀਂ ਕਿਤੇ। ਔਕੜ ਘਾਟੀ ਰਾਮ ਕੀ ਆ, ਇੱਕ ਥਾਂ ਤੋਂ ਫਿਸਲਿਆ ਪੈਰ ਖੱਡ ਚਲਾ ਜਾਂਦਾ। ਇਹ ਕੀ ਜਾਣਨ ਵੀ ਖੱਡ ਕੀ ਹੈ, ਔਕੜ ਘਾਟੀ ਕਿਉਂ ਕਿਹਾ ਕਬੀਰ ਨੇ, ਇਹਨਾਂ ਨੂੰ ਕੀ ਪਤਾ ਇਸ ਗੱਲ ਦਾ। ਇਹ ਤਾਂ ਪੜ੍ਹ ਕੇ ਕਹਾਂਗੇ।
ਹਾਂਜੀ,
ਵੱਡੀ ਵਡਿਆਈ ਜਾ ਨਿਹਚਲ ਥਾਉ।
ਵੱਡੀ ਵਡਿਆਈ ਇਸ ਕਰਕੇ ਵੀ ਉਹਦੀ, ਉਹਦਾ ਜਿਹੜਾ ਥਾਂ ਅਡੋਲ ਹੈ, ਉਹਦੀ ਅਵਸਥਾ ਅਡੋਲ ਹੈ। ਅਡੋਲ ਘਰ ਚ ਰਹਿੰਦਾ। ਅਡੋਲ ਕੀ ਹੈ? ਅਡੋਲ ਆਕਾਸ਼ ਹੈ। ਜਿਹੜਾ ਆਕਾਸ਼ ਨਾਲ ਜੁੜਿਆ ਹੋਇਆ ਹੈ ਉਹ ਅਡੋਲ ਹੈ। ਜਿਹੜਾ ਮਾਇਆ ਨਾਲ ਜੁੜ ਗਿਆ, ਪੌਣ ਨਾਲ ਜੁੜ ਗਿਆ, ਉਹ ਅਡੋਲ ਨਹੀਂ ਹੈ। ਮਨ ਅਡੋਲ ਇਸ ਕਰਕੇ ਮਨ ਮਾਇਆ ਨਾਲ ਜੁੜ ਗਿਆ। ਜਿਹੜਾ ਅੱਧਾ ਚਿੱਤ ਹੈ ਉਹ ਅਡੋਲ ਤਾਂ ਹੈ, ਉਹ ਆਕਾਸ਼ ਨਾਲ ਜੁੜਿਆ ਹੋਇਆ, ਪਰ ਅਡੋਲ ਤਾਂ ਨਹੀਂ, ਉਹਨਾਂ ਆਕਾਸ਼ ਦਾ ਸਰੀਰ ਨਾਲ ਵੀ ਜੁੜਿਆ ਹੋਇਆ, ਮਨ ਨਾਲ ਵੀ ਉਹਦਾ ਰਿਸ਼ਤਾ ਹੈ। ਅਡੋਲ ਹੈ ਵੀ, ਅਡੋਲ ਹੈ ਵੀ ਨਹੀਂ। ਉਹ ਅਡੋਲ ਹੈ ਵੀ ਅਡੋਲ, ਕਿਉਂਕਿ ਉਹਦਾ ਆਕਾਸ਼ ਨਹੀਂ ਨਾ ਇੱਕ ਥਾਂ ਅਡੋਲ। ਜਿੰਨਾ ਚਿਰ ਸਰੀਰ ਆ ਓਨਾ ਚਿਰ ਆਕਾਸ਼ ਵੀ ਅਡੋਲ ਨਹੀਂ ਹੈ ਉਹ। ਇਸ ਕਰਕੇ ਅਸਥਿਰ ਕਿਹਾ, ਅਸਥਿਰ ਚੀਤ, ਸਥਿਰ ਨਹੀਂ ਕਿਹਾ ਲਫ਼ਜ਼। ਅਸਥਿਰ ਚੀਤ ਮਰਨ ਮਨ ਮਾਨਿਆ। ਜੇ ਮਰਨ ਵੀ ਮੰਨ ਲਿਆ ਤਾਂ ਵੀ ਚੀਤ ਚਿੱਤ ਜੋ ਅਸਥਿਰ ਹੈ। ਸਰੀਰ ਜਿੰਨਾ ਚਿਰ ਹੈ ਓਨਾ ਚਿਰ ਅਸਥਿਰ ਹੈ। ਜਿੰਨਾ ਚਿਰ ਸਰੀਰ ਹੈ ਨੌ ਸਮੁੰਦਰ ਵਿੱਚ ਆ ਇਹਨਾਂ ਗੱਲ ਕਦੇ ਵੀ ਫੈਸਲਾ ਬਦਲ ਸਕਦਾ। ਜਿੰਨਾ ਚਿਰ ਸਰੀਰ ਦੇ ਵਿੱਚ ਹੈ ਓਨਾ ਚਿਰ ਨੌ ਸਮੁੰਦਰ ਵਿੱਚ। ਥਿਰ ਹੁੰਦਾ ਹੋਇਆ ਵੀ ਥਿਰ ਨਹੀਂ। ਕਿਸ਼ਤੀ 'ਚ ਬੈਠਾ ਥਿਰ, ਪਰ ਕਿਸ਼ਤੀ ਜੋ ਹਿਲਦੀ ਚੱਲਦੀ ਹੈ, ਕਿਸ਼ਤੀ ਤਾਂ ਤੁਰਦੀ ਹੈ ਨਾ। ਬਸ ਇਹ ਗੱਲ ਹੈ। ਇਹ ਵੀ ਬੁੱਝਣ ਵਾਲੀ ਗੱਲ ਹੈ। ਪੈਰ ਪੈਰ ਤੇ ਗੁਰਬਾਣੀ ਬੁੱਝਣ ਵਾਲੀ ਗੱਲ ਹੈ ਸਾਰੀ।
ਵੱਡੀ ਵਡਿਆਈ ਜਾਣੈ ਆਲਾਉ।
ਵੱਡੀ ਵਡਿਆਈ ਇਸ ਕਰਕੇ ਵੀ ਉਹਦੀ, ਉਹ ਹਰ ਪ੍ਰਾਣੀ ਦੀ ਭਾਸ਼ਾ ਜਾਣਦਾ, ਹਰ ਜੀਵ ਦੀ ਭਾਸ਼ਾ ਜਾਣਦਾ। ਜੀਵ ਕਿਹੜੇ ਕਿਹੜੇ ਨੇ? ਚਾਰ ਖਾਣੀਆਂ ਤਾਂ ਇੱਥੇ ਹੀ ਨੇ। ਚਲੋ ਆਪਾਂ ਹੋਰ ਖਾਣੀਆਂ ਦੀ ਗੱਲ ਨਹੀਂ ਕਰਦੇ, ਗੁਰਬਾਣੀ ਨੇ ਵੀ ਨਹੀਂ ਕੀਤੀ। ਗੁਰਬਾਣੀ ਕਹਿੰਦੀ ਹੈ ਕੇਤਿਆ ਖਾਣੀ ਕੇਤਿਆ ਬਾਣੀ। ਜਿੰਨੀਆਂ ਖਾਣੀਆਂ ਨੇ ਸਾਰਿਆਂ ਦੀ ਬਾਣੀ ਜਾਣਦਾ। ਬਾਣੀ ਬੋਲੀ ਤੇ ਅਸੀਂ ਤਾਂ ਜਾਣਦੇ ਨਹੀਂ ਬੋਲੀ ਸਾਰਿਆਂ ਦੀ, ਆਦਮੀ ਤਾਂ ਕੋਈ ਜਾਣਦਾ ਨਹੀਂ। ਤੇ ਪਰਮੇਸ਼ਰ ਦਾ ਜਾਣਦਾ, ਜਾਣਿਆ ਲਾਓ, ਨਾਨਕ ਨਹੀਂ ਜਾਣਦਾ ਲਾਓ ਸਾਰਿਆਂ ਦਾ। ਇਸ ਕਰਕੇ ਨਾਨਕ ਗੁਰੂ ਨਹੀਂ ਹੋ ਸਕਦਾ, ਗੁਰੂ ਪਰਮੇਸ਼ਰ ਹੈ। ਕਿਉਂਕਿ ਵੱਡੀ ਵਡਿਆਈ ਜਾਣੇ ਅਲਾਓ, ਹਰ ਇੱਕ ਦੀ ਭਾਸ਼ਾ ਜਾਣਦਾ ਉਹ, ਜੋ ਉਹਦੇ ਮਨ ਵਿੱਚ ਹੈ ਉਹਨੂੰ ਬੁੱਝ ਲੈਂਦਾ ਹਰ ਇੱਕ। ਕੌਣ ਨੇ? ਪਸ਼ੂ ਪੰਛੀ ਬਿਰਖ, ਸਾਰਿਆਂ ਦਾ ਅਲਾਓ ਜਾਣਦਾ ਔਰ ਬਿਨ ਬੋਲੇ ਹੀ ਜਾਣਦਾ। ਇਹ ਕਰਾਮਾਤ ਆਦਮੀ 'ਚ ਨਹੀਂ ਹੁੰਦੀ, ਚਾਹੇ ਭਗਤ ਵੀ ਹੋਵੇ। ਜੇ ਕੋਈ ਮੰਨਦਾ ਤਾਂ ਝੂਠ ਹੈ ਬਿਲਕੁਲ, ਕਿਉਂਕਿ ਫੇਰ ਤਾਂ ਉਹਦੀ ਵਡਿਆਈ ਪਰਮੇਸ਼ਰ ਵਾਲੀ ਹੋ ਜੂ ਆਦਮੀ ਦੀ, ਫਿਰ ਤਾਂ ਆਦਮੀ ਦੀ ਵਡਿਆਈ ਪਰਮੇਸ਼ਰ ਵਾਲੀ ਹੋ ਜੂਗੀ, ਫਿਰ ਉਹਦੀ ਵੱਡੀ ਵਡਿਆਈ ਤਾਂ ਰਹੀ ਨਾ।
ਵੱਡੀ ਵਡਿਆਈ ਉਹਦੀ ਹੋਈ ਹੈ, ਪਾਰਲੀਮੈਂਟ ਦੀ ਵੱਡੀ ਵਡਿਆਈ ਹੈ, ਸੱਚਖੰਡ ਦੀ ਵੱਡੀ ਵਡਿਆਈ ਹੈ, ਵੱਡੀ ਵਡਿਆਈ ਉਹਦੀ ਰਹੂਗੀ। ਜਾਣੇ ਅਗਲੀ ਪੰਕਤੀ ਹੈ, ਵੱਡੀ ਵਡਿਆਈ ਬੁੱਝੇ ਸਭ ਭਾਉ।
ਹਲੋ। ਵੱਡੀ ਵਡਿਆਈ ਬੁੱਝੈ ਸਭ ਭਾਉ।
ਸਾਰਿਆਂ ਦੀ ਅੰਦਰ ਦੀ ਭਾਵਨਾ ਵੀ ਜਾਣਦਾ, ਸਾਰਿਆਂ ਦੇ ਅੰਦਰ ਉਹਨੂੰ ਕਾਹਦੀ ਲੋੜ ਹੈ, ਭੁੱਖ ਹੈ, ਉਹ ਵੀ ਜਾਣਦਾ। ਭਾਉ ਤਾਂ ਭੁੱਖੇ ਹੁੰਦੀ ਹੈ, ਕਿਹੜੀ ਚੀਜ਼ ਦੀ ਇਹਨੂੰ ਭੁੱਖ ਹੈ ਉਹ ਜਾਣਦਾ। ਮਾਇਆ ਦੀ ਭੁੱਖ ਹੈ, ਨਾਮ ਦੀ ਭੁੱਖ ਹੈ, ਕਾਹਦੀ ਭੁੱਖ ਹੈ, ਸਭ ਜਾਣਦਾ। ਹਾਂ,
ਵੱਡੀ ਵਡਿਆਈ ਜਾਂ ਪੁੱਛ ਨ ਦਾਤ।
ਔਰ ਇੱਕ ਵਡਿਆਈ ਹੋਰ ਵੀ ਇਸ ਗੱਲ ਉਹਦੀ ਵੱਡੀ ਹੈ ਕਿ ਜੇ ਕਿਸੇ ਨੂੰ ਦਾਤ ਦਿੰਦਾ, ਕਿਸੇ ਨਾਲ ਸਲਾਹ ਮਸ਼ਵਰਾ ਨਹੀਂ ਕਰਦਾ ਗੁਆਂਢੀ ਨਾਲ, ਉਹਦੇ ਖਿਲਾਫ ਬੰਦੇ ਹੋਣ ਫਰਜ਼ ਕੀਤਾ ਕੁਛ, ਉਹ ਚਾਹੁੰਦੇ ਹੋਣ ਵੀ ਇੱਧਰ ਮੀਂਹ ਨਾ ਪਵੇ ਤਾਂ ਇੱਧਰ ਪੈ ਜਾਵੇ, ਉਹ ਜਿੱਥੇ ਮਰਜ਼ੀ ਉੱਥੇ ਪਾ ਦਿੰਦਾ, ਪੁੱਛਦਾ ਨਹੀਂ ਕਿਸੇ ਨੂੰ ਵੀ ਭਾਈ ਵੱਟ ਨਾ ਵੱਟ ਛੱਡ ਜਾਂਦਾ। ਜਿਹਨੂੰ ਦਾਤ ਕੋਈ ਵੀ ਦੇਣੀ ਹੈ, ਕਿਸੇ ਦੀ ਸਲਾਹ ਲੈਣ ਦੀ ਲੋੜ ਨਹੀਂ ਉਹਨੂੰ, ਨਾ ਪੁੱਛ ਦੇਣ ਵੇਲੇ ਪੁੱਛਦਾ, ਨਾ ਲੈਣ ਵੇਲੇ ਪੁੱਛਦਾ, ਜਿਹਨੂੰ ਮਰਜ਼ੀ ਦੇ ਦਿੰਦਾ, ਜਿਹਨੂੰ ਮਰਜ਼ੀ ਲੈ ਲੈਂਦਾ। ਪੁੱਛਣਾ ਦਾਤ, ਉਹਨੂੰ ਪੁੱਛਣਾ ਨਹੀਂ ਪੈਂਦਾ ਕਿਸੇ ਨੂੰ, ਉਹ ਕਿਸੇ ਤੇ ਨਿਰਭਰ ਨਹੀਂ ਹੈ, ਜੇ ਚਾਹੁੰਦਾ ਹੋ ਜਾਂਦਾ। ਹਾਂਜੀ,
ਵੱਡੀ ਵਡਿਆਈ ਜਾਂ ਆਪੇ ਆਪ।
ਇਸ ਕਰਕੇ ਵੀ ਵੱਡੀ ਵਡਿਆਈ ਹੈ ਕਿ ਕਿਸੇ ਦੇ ਉੱਤੇ ਉਹ ਡਿਪੈਂਡੈਂਟ ਨਹੀਂ ਹੈ, ਆਪਣੇ ਆਪ ਤੇ ਡਿਪੈਂਡੈਂਟ ਹੈ, ਕਿਸੇ ਤੇ ਡਿਪੈਂਡੈਂਟ ਨਹੀਂ ਹੈ, ਉਹਨੂੰ ਕਿਸੇ ਦੀ ਲੋੜ ਨਹੀਂ ਹੈ, ਆਪੇ ਆਪ ਹਰ ਚੀਜ਼ ਦਾ ਮਾਲਕ ਹੈ, ਉਹਨੂੰ ਜਿਹੜੀ ਲੋੜ ਹੈ ਉਹਦੇ ਕੋਲ ਹੈ ਸਭ। ਆਪੇ ਆਪ ਦਾ ਮਤਲਬ ਹੈ ਉਹ ਕਿਸੇ ਤੇ ਵੀ ਡਿਪੈਂਡੈਂਟ ਨਹੀਂ, ਕਿਸੇ ਪੱਖੋਂ ਕਿਸੇ ਤੇ ਡਿਪੈਂਡੈਂਟ ਹੈ ਹੀ ਨਹੀਂ, ਇੰਡੀਪੈਂਡੈਂਟ ਹੈ, ਕੋਈ ਕਿਸੇ ਦੇ ਦਬਾਅ ਹੇਠ ਨਹੀਂ ਹੈ। ਤਾਂ ਹੀ ਤਾਂ ਪੁੱਛਣਾ ਦਾਤ, ਪੁੱਛ ਕੇ ਨਹੀਂ ਦਿੰਦਾ, ਕੋਈ ਕਿਸੇ ਦੀ ਸਿਫਾਰਸ਼ ਨਹੀਂ ਹੈ। ਇਹ ਜਿਹੀਆਂ ਗੱਲਾਂ ਲਿਖੀਆਂ ਹੋਈਆਂ ਨੇ ਸ਼ਾਸਤਰਾਂ 'ਚ, ਸਿਫਾਰਸ਼ਾਂ ਵਾਲੀਆਂ। ਸੰਤ ਹੁਣ ਵੀ ਕਹਿੰਦੇ ਨੇ, ਅਰਦਾਸ ਕਰਾਉਂਦੇ ਨੇ ਲੋਕ ਸੰਤਾਂ ਤੋਂ, ਇਹ ਸਭ ਭੁਲੇਖੇ ਪਾਏ ਹੋਏ ਨੇ, ਉਹਨਾਂ ਦੇ ਭੁਲੇਖਿਆਂ ਦੇ ਖਿਲਾਫ ਗੱਲ ਹੈ ਇਹ ਵੀ ਦਾਤ ਕਿਸੇ ਨੂੰ ਪੁੱਛ ਕੇ ਨਹੀਂ ਦੇਣੀ, ਇਸ ਕਰਕੇ ਕਿਸੇ ਕੋਲ ਜਾਣ ਦੀ ਲੋੜ ਨਹੀਂ ਵੀ ਸਾਨੂੰ ਆਹ ਦਾਤ ਚਾਹੀਦੀ ਹੈ, ਕਿਸੇ ਤੇ ਅਰਦਾਸ ਕਰਾਉਣ ਦੀ ਲੋੜ ਨਹੀਂ। ਪਰ ਲੋਕ ਕਰਾਉਂਦੇ ਨੇ, ਇਹ ਠੱਗ ਸੰਤ ਕਰਦੇ ਨੇ, ਉਹ ਇਹ ਨਹੀਂ ਕਹਿੰਦੇ ਵੀ ਸਾਡਾ ਅਸੀਂ ਭਾਈ ਅਸੀਂ ਨਹੀਂ ਕਰਨੀ ਅਰਦਾਸ, ਮੰਗਣੀ ਤਾਂ। ਪਹਿਲੀ ਤਾਂ ਗੱਲ ਹੈ, ਜਿਹੜਾ ਆਦਮੀ ਆਪਣੇ ਵਾਸਤੇ ਆਪ ਨਹੀਂ ਮੰਗਦਾ, ਜੇ ਅੱਵਲ ਤਾਂ ਲੋੜ ਨਹੀਂ ਮੰਗਣ ਦੀ, ਮੇਰੇ ਤੋਂ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਪਰ ਜੇ ਕੋਈ ਮੰਗਦਾ ਵੀ ਹੈ ਫਿਰ ਆਪ ਕਿਉਂ ਨਹੀਂ ਮੰਗਦਾ? ਉਹ ਸਾਈਕਲ ਮੈਨੂੰ ਚਾਹੀਦਾ, ਮੈਂ ਕਹਾਂ ਵੀ ਉਹ ਤੇ ਮੈਂ ਤਾਂ ਮੰਗਣ ਜਾਣਾ ਨਹੀਂ, ਵੀ ਤੂੰ ਲਿਆ ਦੇ। ਵੀ ਉਹਨਾਂ ਦੇ ਘਰ ਮੈਂ ਤਾਂ ਜਾਣਾ ਨਹੀਂ ਮੰਗਣ, ਮੈਂ ਛੋਟਾ ਹੋਊਗਾ ਜੇ ਮੰਗੂਗਾ ਜਾ ਕੇ, ਤੂੰ ਮੈਨੂੰ ਲਿਆ ਦੇ ਮੰਗ ਕੇ। ਆ ਤੂੰ ਕਹਿ ਦੇ ਉਹਨੂੰ ਸਾਈਕਲ ਚਾਹੀਦਾ ਕਿ ਤੂੰ ਅਫਸਰ ਹੈ, ਵੀ ਤੈਨੂੰ ਸੁਨੇਹਾ ਦੇ ਦੇਵੇ ਤੇਰਾ ਜਾ ਕੇ, ਤੂੰ ਤਾਂ ਵੱਡਾ ਹੋਇਆ ਪਰਮੇਸ਼ਰ ਨੂੰ। ਫਿਰ ਇਹ ਵੀ ਹੰਕਾਰ ਦਾ ਪ੍ਰਤੀਕ ਹੈ। ਤੂੰ ਨਹੀਂ ਮੰਗਦਾ, ਤੂੰ ਹੰਕਾਰੀ ਹੈ। ਫਿਰ ਉਹਦਾ ਲੈ ਕੇ ਦਿੰਦਾ ਮੂਰਖ ਹੈ, ਜਿਹੜਾ ਸਿਫਾਰਸ਼ ਕਰਦਾ ਮੂਰਖ ਹੈ। ਇੱਥੇ ਹੀ ਹੈ ਉਹ ਹੰਕਾਰੀ ਆ, ਮੂਰਖ ਹੈ। ਹੰਕਾਰੀ ਤਾਂ ਹੀ ਤਾਂ ਉਹਨੂੰ ਸੌ ਰੁਪਇਆ ਫੜਾਉਂਦਾ ਵੀ ਤੂੰ ਮੰਗ ਕੇ ਦੇ, ਅਰਦਾਸ ਕਰਾਉਂਦਾ ਸੌ ਰੁਪਇਆ ਦੇ ਕੇ। ਹੰਕਾਰੀ ਹੈ ਨਾ ਵੀ ਤੂੰ ਲੈ ਨੋਟ ਮੰਗ ਤੂੰ। ਉਹ ਹੰਕਾਰੀ ਆ, ਮੂਰਖ ਹੈ, ਲੋਭੀ ਹੈ, ਉਹਨੂੰ ਸੌ ਰੁਪਇਆ ਮਿਲਦਾ। ਮਿਲਦਾ ਕਿਸੇ ਨੂੰ ਕੁਝ ਵੀ ਨਹੀਂ, ਮਿਲਦਾ ਕਿਸੇ ਨੂੰ ਕੀ ਹੈ? ਜੇ ਕਿਸੇ ਨੂੰ ਮਿਲਦਾ ਹੁੰਦਾ ਤਾਂ ਆਹ ਗੁਰਦੁਆਰੇ ਮਿਲ ਜਾਂਦੇ, ਸੇਵਾ ਸੰਭਾਲ ਜਿਹੜੀ ਹੈ ਗੋਲ ਕੇ ਮਿਲ ਜਾਂਦੀ ਪਾਕਿਸਤਾਨ ਦੇ ਗੁਰਦੁਆਰਿਆਂ ਦੀ, ਉਹ ਤਾਂ ਮਿਲੀ ਨਹੀਂ ਉਹਨਾਂ ਨੂੰ, ਚਾਲੀ ਸਾਲ ਹੋ ਗਏ। ਹੋਰ ਕੀ ਮਿਲਣਾ? ਉਹ ਲੋਕ ਫਿਰ ਨਹੀਂ ਸਮਝਦੇ, ਲੋਭੀ ਨਹੀਂ ਸਮਝਦੇ ਹੁੰਦੇ, ਲੋਭੀ ਨਹੀਂ ਸਮਝਦੇ ਹੁੰਦੇ ਇਹਨਾਂ ਗੱਲਾਂ ਨੂੰ, ਉਸੇ ਰਾਹ ਚਲੇ ਜਾਂਦੇ ਨੇ।
ਨਾਨਕ ਕਾਰ ਨ ਕਥਨੀ ਜਾਏ,
ਨਾਨਕ ਕਾਰ ਨਾ ਕਥਨੀ ਜਾਏ।
ਕੀਤਾ ਕਰਨਾ ਸਰਬ ਰਜਾਏ।
ਨਾਨਕ ਕਹਿੰਦਾ ਉਹਦੀ ਜਿਹੜੀ ਕਾਰ ਹੈ, ਜੋ ਕੁਝ ਕਰ ਰਿਹਾ ਹੈ, ਇਹ ਕਥਨ ਤੋਂ ਪਰੇ ਹੀ ਹੈ। ਕਾਰ ਕਥਨ ਦੀ ਲੋੜ ਵੀ ਹੈ ਨਹੀਂ। ਥੋੜਾ ਜਿਹਾ ਐਵੇਂ ਨਮੂਨਾ ਜਿਹਾ ਦਿਖਾਇਆ ਕਾਰ ਦਾ, ਐਵੇਂ ਥੋੜਾ ਜਿਹਾ ਗਿਆਨ ਕਰਾਤਾ। ਕਾਰ ਕਥਨ ਦੀ ਲੋੜ ਨਹੀਂ ਸਾਨੂੰ, ਕਥਨੀ ਨਹੀਂ ਜਾ ਸਕਦੀ, ਫਿਰ ਕਥ ਕੇ ਵੀ ਕੀ ਕਰਾਂਗੇ? ਕਾਰ ਕਥਨ ਨਾਲ ਆਪਣਾ ਆਪ ਨਹੀਂ ਪਛਾਣ ਹੋਣਾ। ਕਾਰ ਨਾ ਕਥਨੀ ਜਾਏ, ਕੀਤਾ ਕਰਨਾ ਜੋ ਕੀਤਾ ਹੁਣ ਤੱਕ ਹੋ ਚੁੱਕਿਆ, ਔਰ ਜੋ ਉਹਨੇ ਕਰਨਾ ਹੈ ਅੱਗੇ ਨੂੰ, ਉਹਦੀ ਰਜ਼ਾ ਤੇ ਬਿਨਾਂ ਨਹੀਂ ਹੋ ਸਕਦਾ।
ਸਰਬ ਰਜਾਏ।
ਜੋ ਉਹਨੇ ਕਰਨਾ ਜਾਂ ਕਰ ਚੁੱਕਿਆ ਉਹਦੀ ਰਜ਼ਾ 'ਚ ਹੋਇਆ, ਹੋਰ ਕਿਸੇ ਦਾ ਕੋਈ ਦਖਲ ਨਹੀਂ। ਸਰਬ ਰਜ਼ਾਏ, ਸਾਰਾ ਉਹਦੀ ਰਜ਼ਾ 'ਚ ਹੈ।
ਰਜਾਏ।
ਕਰਨਾ ਜੋ ਕਰਨਾ ਹੈ ਜਿਹੜਾ, ਇਹ ਨਾ ਕੋਈ ਕਹੇ ਵੀ ਕੱਲ ਨੂੰ ਖਾਨੀ ਇਹ ਗੱਲ ਬਦਲ ਜੂਗੀ। ਆਉਣ ਵਾਲੇ ਸਮੇਂ 'ਚ ਵੀ ਉਹਦਾ ਕੀਤਾ ਹੋਊਗਾ, ਪਿੱਛੇ ਵੀ ਉਹਦਾ ਹੀ ਕੀਤਾ ਹੋਇਆ।